4 ਮਹੀਨੇ ਪਹਿਲਾਂ ਜਿਹੜਾ ਕਤਲ ਹੋਇਆ ਸੀ ਅਹਿਮਦਪੁਰ ਦੇ ਵਿੱਚ, ਦੋ ਕਤਲ ਰਾਤ ਨੂੰ, ਉਸ ਸੰਬੰਧ ਚ ਪਿੰਡ ਅਹਿਮਦਪੁਰ ਮਾਨਸਾ ਦੇ ਲੋਕ ਰੋਸ ਦੇ ਵਿੱਚ ਨੇ। ਐਸਐਸਪੀ ਸਾਹਿਬ ਇੱਥੇ ਹੀ ਨੇ, ਵਿਸ਼ਵਾਸ ਦਿਵਾ ਕੇ ਗਏ ਨੇ ਵੀ 10-15 ਦਿਨਾਂ 'ਚ ਹੁਣ ਕੱਢਾਂਗੇ ਅਸੀਂ। ਆਹ ਲੋਕਾਂ ਦਾ ਜੋਸ਼ ਦੇਖਣ ਨੂੰ ਮਿਲਦਾ ਹੈ, ਮੁਰਦਾਬਾਦ, ਮੁਰਦਾਬਾਦ, ਆਹ ਦੇਖਣ ਨੂੰ ਮਿਲਦਾ ਹੈ। ਇਹ ਸੰਗਤ ਇੰਨੀ ਕੁ ਨਹੀਂ ਹੈਗੀ, ਸੰਗਤ ਹੋਰ ਵੀ ਬਾਹਰ ਖੜੀ ਹੈ। ਸਾਨੂੰ ਦੁੱਖ ਹੈ ਕਿ ਇੱਥੋਂ ਦੇ ਮੀਡੀਆ ਨੂੰ ਦੱਬ ਲਿਆ, ਚਾਹੇ ਡਰਾਤਾ, ਚਾਹੇ ਪੈਸੇ ਲੈ ਲਏ। ਅੱਜ ਪੀਟੀਸੀ ਵਾਲਿਆਂ ਨੇ ਆਉਣਾ ਸੀ, ਆਏ ਨਹੀਂ। ਨਿਊਜ਼ 18 ਵਾਲੇ ਆਉਣਾ ਸੀ, ਉਹ ਵੀ ਨਹੀਂ ਆਏ। ਕਿਉਂ ਨਹੀਂ ਆਏ? ਮਾੜਾ ਜਿਹਾ ਕਿਸੇ ਦਾ ਕਬੂਤਰ ਮਰ ਜੇ, ਉਹਦੀ ਫੋਟੋ ਲੈ ਕੇ ਵਗ ਜਾਂਦੇ ਨੇ। ਮਾੜਾ ਜਿਹਾ ਕੋਈ ਸਕੂਟਰ ਤੋਂ ਡਿੱਗ ਪਏ, ਉਹਦੀ ਫੋਟੋ ਲੈ ਲੈਂਦੇ ਨੇ। ਤਾਂ ਛੋਟੀਆਂ ਛੋਟੀਆਂ ਗੱਲਾਂ ਦੀਆਂ ਫੋਟੋਆਂ ਲੈਂਦੇ ਨੇ। ਅੱਜ ਇੱਥੇ ਪੱਤਰਕਾਰ ਕਿੱਥੇ ਨੇ? ਚੌਥਾ ਥੰਮ੍ਹ ਹੈ ਹੀ ਨਹੀਂ। ਸਾਡਾ ਰੋਸ ਹੈ, ਜੇ ਸਾਡਾ ਪ੍ਰਸ਼ਾਸਨ ਤੇ ਰੋਸ ਹੈ, ਇੱਥੋਂ ਦੀ ਸਰਕਾਰ ਤੇ ਰੋਸ ਹੈ, ਤਾਂ ਜਿਹੜਾ ਚੌਥਾ ਥੰਮ੍ਹ ਹੈ, ਤੀਜਾ ਥੰਮ੍ਹ ਹੁੰਦਾ ਅਦਾਲਤ, ਜਿਹੜਾ ਚੌਥਾ ਥੰਮ੍ਹ ਹੈ ਪੱਤਰਕਾਰ, ਮੀਡੀਆ, ਉਹ ਇੱਥੋਂ ਗਾਇਬ ਹੈ। ਇਸ ਕਰਕੇ ਇਹ ਬਾਹਲਾ ਚਿਰ ਮੀਡੀਆ ਨੂੰ ਚੁੱਪ ਨਹੀਂ ਰਿਹਾ ਜਾਊਗਾ। ਇਸ ਗੱਲ ਨੂੰ ਅਸੀਂ ਲੈ ਕੇ ਜਾਵਾਂਗੇ। ਇਸ ਤੋਂ ਬਾਅਦ ਪੰਜਾਬ ਲੈਵਲ ਤੇ ਪੀਸੀ ਕਰਨੀ ਹੈ, ਪ੍ਰੈਸ ਕਾਨਫਰੰਸ ਚੰਡੀਗੜ੍ਹ, ਤੇ ਇਹਨੂੰ ਨੈਸ਼ਨਲ ਮੁੱਦਾ ਬਣਾਉਣਾ ਹੈ। ਨੈਸ਼ਨਲ ਨੂੰ ਵੀ ਛੱਡੋ, ਜਿਹੜੇ ਸਾਡੇ ਬਾਹਰ ਬੈਠੇ ਹੈ ਉਹਨਾਂ ਤੱਕ ਵੀ ਅਸੀਂ ਗੱਲ ਲੈ ਕੇ ਜਾਵਾਂਗੇ। ਸਾਨੂੰ ਇਹ ਪੱਕਾ ਸ਼ੱਕ ਹੈ ਬਈ ਇੱਥੇ ਪੈਸਾ ਵੱਡੀ ਮਾਤਰਾ 'ਚ ਝੋਕਿਆ ਗਿਆ, ਜਿਹਦੀ ਵਜ੍ਹਾ ਕਰਕੇ ਇਹ ਕੇਸ ਨਹੀਂ ਨਿਕਲ ਰਿਹਾ। ਪਰਿਵਾਰ ਦੀ ਆਵਾਜ਼ ਨੂੰ ਅਣਸੁਣਿਆ ਕੀਤਾ ਜਾ ਰਿਹਾ ਹੈ। ਫੇਰ ਵੀ ਸਾਨੂੰ ਥੋੜਾ ਜਿਹਾ ਅੱਜ ਭਰੋਸਾ ਬੱਝਿਆ ਹੈ, ਜਦੋਂ ਐਸਐਸਪੀ ਸਾਹਿਬ ਨੇ ਕਿਹਾ ਕਿ ਅਸੀਂ, ਮੇਰੇ ਲਈ ਇਹ ਦੁੱਖ ਦੀ ਗੱਲ ਆ, ਮੈਂ ਜ਼ਰੂਰ ਕੱਢੂੰਗਾ, ਤਾਂ ਆਸਾਂ ਤੇ ਜਿਊਈਦਾ ਹੈ। ਲੇਕਿਨ ਜੇ 10-15 ਦਿਨਾਂ ਦੇ ਵਿੱਚ ਵੀ ਕੁਛ ਨਾ ਹੋਇਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤਾਂ ਅਗਵਾਈ ਕੀਤੀ ਹੋਈ ਜਾ ਰਹੀ ਹੈ। ਅਜੇ ਇਹਨਾਂ ਨੇ ਤਾਕਤ ਬਚਾ ਕੇ ਰੱਖੀ ਹੋਈ ਹੈ। ਜ਼ਿਲ੍ਹੇ ਲੈਵਲ ਦੇ ਵਰਕਰਾਂ ਨੂੰ ਨਹੀਂ ਬੁਲਾਇਆ, ਪਿੰਡਾਂ ਨੂੰ ਨਹੀਂ ਬੁਲਾਇਆ, ਸਟੇਟ ਨੂੰ ਨਹੀਂ ਬੁਲਾਇਆ, ਜੋਗਿੰਦਰ ਉਗਰਾਹਾਂ ਨੂੰ ਨਹੀਂ ਬੁਲਾਇਆ, ਕਿਉਂਕਿ ਤਾਕਤ ਰੱਖ ਰੱਖੀ ਹੈ ਅਜੇ ਰਾਖਵੀਂ। ਮਹਿਕਮਾ ਵਾਰ-ਵਾਰ ਕਹਿ ਰਿਹਾ ਹੈ ਵੀ ਘੋਲ ਨੂੰ ਵੱਡਾ ਨਾ ਕਰੋ, ਤਿੱਖਾ ਨਾ ਕਰੋ, ਰੇਲਾਂ ਨਾ ਰੋਕੋ। ਆਪਾਂ ਉਸ ਗੱਲ ਵਾਸਤੇ ਉਡੀਕ ਰਹੇ ਹਾਂ। ਲੇਕਿਨ ਜੇ 10-15 ਦਿਨਾਂ ਦੇ ਵਿੱਚ ਵੀ ਇਹ ਮਸਲਾ ਹੱਲ ਨਾ ਹੋਇਆ, ਅਸੀਂ ਹਰ ਲੋਕ ਰਾਜੀ ਢੰਗ ਸ਼ਾਂਤਮਈ ਰਹਿੰਦੇ ਹੋਏ, ਪੋਲੀਟੀਕਲ ਪ੍ਰੈਸ਼ਰ ਨਾਲ, ਸਿਆਸੀ ਦਬਾਅ ਨਾਲ, ਲੋਕਾਂ ਦੀ ਏਕਤਾ ਨਾਲ ਅਸੀਂ ਇਹਨੂੰ ਹੱਲ ਕਰਾ ਕੇ ਰਹਾਂਗੇ। ਓਨਾ ਚਿਰ ਅਸੀਂ ਨਾ ਸੁੱਖ ਦੀ ਨੀਂਦ ਸੌਂਈਏ, ਨਾ ਪ੍ਰਸ਼ਾਸਨ ਨੂੰ ਸੌਣ ਦਈਏ, ਨਾ ਸਰਕਾਰ ਨੂੰ ਸੌਣ ਦਈਏ, ਨਾ ਅਸੀਂ ਓਨਾ ਚਿਰ ਡੌਂਡੀ ਪਿੱਟਣੋਂ ਹਟਣਾ ਹੈ। ਜਿਹੜੇ ਪੱਤਰਕਾਰ ਵੀ ਸਾਡਾ ਸਾਥ ਨਹੀਂ ਦਿੰਦੇ, ਜਿਹੜੇ ਦਿੰਦੇ ਆ ਨਿਊਜ਼ ਚੈਨਲ ਵਾਲੇ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਾਂਗੇ। ਸੋ ਕੱਲਾ ਇਕੱਠ ਇੱਧਰ ਨਹੀਂ, ਆਓ ਆਪਾਂ ਤੁਹਾਨੂੰ ਬਾਹਰ ਇਕੱਠ ਦਿਖਾਉਂਦੇ ਹਾਂ। ਬੱਚਾ, ਬੱਚੇ ਤੋਂ ਬੁੱਢੇ ਤੱਕ ਇਸ ਕੰਮ ਲਈ ਤਤਪਰ ਹੈ। ਸਾਡੇ ਜਿਨ੍ਹਾਂ ਨੇ ਕਮਾਂਡ ਸਾਂਭੀ ਹੋਈ ਹੈ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਸੰਕਟ ਦੇ ਟਾਈਮ ਤੇ ਸਾਡੀ ਬਾਂਹ ਫੜੀ ਹੈ, ਉਹਨਾਂ ਦੇ ਆਗੂ ਜੋਗਿੰਦਰ ਸਿੰਘ ਜੀ ਸਾਡੇ ਵਿੱਚ ਨੇ। ਮੈਂ ਬੇਨਤੀ ਕਰੂੰ ਉਹ ਵੀ ਚਾਰ ਗੱਲਾਂ ਇੱਥੇ ਲਾਈਵ ਦੇ ਵਿੱਚ ਕਰਨ।
ਲੋਕ ਏਕਤਾ ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ।
ਕਾਤਲਾਂ ਨੂੰ ਗ੍ਰਿਫਤਾਰ ਕਰਾ ਕੇ ਰਹਾਂਗੇ। ਕਾਤਲਾਂ ਨੂੰ ਲੁਕਾਉਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਜੰਗੀਰ ਸਿੰਘ ਤੇ ਰਣਜੀਤ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਜੰਗੀਰ ਸਿੰਘ ਤੇ ਰਣਜੀਤ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਕਾਤਲਾਂ ਨੂੰ ਪਨਾਹ ਦੇਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਕਿਉਂਕਿ ਅੱਜ ਭਾਵੇਂ ਪਿੰਡ ਅਹਿਮਦਪੁਰ ਦੇ ਵਿੱਚ ਸਾਡੇ ਮਾਨਸਾ ਜ਼ਿਲ੍ਹੇ ਦੇ ਪੁਲਿਸ ਦੇ ਮੁਖੀ ਸਰਦਾਰ ਨਾਨਕ ਸਿੰਘ ਜੀ ਇਸ ਮਸਲੇ ਨੂੰ ਲੈ ਕੇ, ਜਿਹੜਾ ਮਸਲਾ 11 ਤੇ 10 ਜਨਵਰੀ ਦੀ ਰਾਤ ਨੂੰ ਪਿੰਡ ਅਹਿਮਦਪੁਰ ਦੇ ਵਿੱਚ ਘਟਨਾ ਜਿਹੜੀ ਵਾਪਰੀ ਹੈ, ਕਿਉਂਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ, ਜੰਗੀਰ ਸਿੰਘ ਦੇ ਘਰ, ਰਣਜੀਤ ਕੌਰ ਦੇ ਘਰ ਦਾਖਲ ਹੋ ਕੇ, ਜਾਣੀ 10 ਤੇ 11 ਜਨਵਰੀ ਦੀ ਰਾਤ ਨੂੰ ਉਹਨਾਂ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਜਾਣੀ ਕਾਤਲ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ, ਕਿਉਂਕਿ ਕਾਤਲਾਂ ਨੂੰ ਗ੍ਰਿਫਤਾਰ ਕਰਵਾਉਣ ਵਾਸਤੇ ਪਿੰਡ ਉਸੇ ਸਮੇਂ ਤੋਂ ਲੈ ਕੇ ਲਗਾਤਾਰ ਚਾਰਾਜੋਈ ਕਰ ਰਿਹਾ ਹੈ, ਕਿਉਂਕਿ ਪਿੰਡ ਨੇ ਪੁਲਿਸ ਪ੍ਰਸ਼ਾਸਨ ਕੋਲੇ ਵੀ ਪਹੁੰਚ ਕੀਤੀ ਹੈ, ਪਿੰਡ ਨੇ ਪੰਜਾਬ ਸਰਕਾਰ ਤੱਕ ਵੀ ਆਪਦੀਆਂ ਚਿੱਠੀਆਂ ਜਿਹੜੀਆਂ ਪਹੁੰਚਾਈਆਂ ਹੈ, ਆਪਦਾ ਦੁੱਖ ਹੈ ਜਿਹੜਾ ਉਹ ਪੰਜਾਬ ਸਰਕਾਰ ਕੋਲੇ ਰੋਇਆ ਹੈ ਕਿ ਸਾਡੇ ਪਿੰਡ ਦੇ ਅੰਦਰ ਬਹੁਤ ਹੀ ਘਿਨਾਉਣਾ ਕਤਲਕਾਂਡ ਜਿਹੜਾ ਵਾਪਰਿਆ ਹੈ, ਜਿਹਨੂੰ ਲੈ ਕੇ ਪਿੰਡ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਲੋਕਾਂ ਦੇ ਵਿੱਚ ਇਸ ਕਿਸਮ ਦਾ ਸਹਿਮ ਪਾਇਆ ਜਾ ਰਿਹਾ ਹੈ ਕਿ ਜਿਹੜੇ ਕਾਤਲ ਹੈ ਉਹ 4, 4.5 ਮਹੀਨੇ ਹੋਣ ਦੇ ਬਾਵਜੂਦ ਵੀ ਉਹ ਕਾਤਲ ਹੈ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ ਹੈ, ਕਿਉਂਕਿ ਉਹ ਕਾਤਲ ਬਾਹਰ ਫਿਰ ਰਹੇ ਹੈ। ਹੁਣ ਜਿਹੜੇ ਕਾਤਲ ਜਾਂ ਇਹੋ ਜਿਹਾ ਘਿਨਾਉਣਾ ਕਰਨ ਵਾਲੇ ਲੋਕ, ਜਿਨ੍ਹਾਂ ਨੂੰ ਮਤਲਬ ਬਿਲਕੁਲ ਵੀ ਰਹਿਮ ਨਹੀਂ ਹੈ ਇਨਸਾਨੀਅਤ ਤੇ, ਤੇ ਇਸ ਕਿਸਮ ਦੇ ਨਾਲ ਕਤਲ ਕਰਦੇ ਹੈ, ਬੜੀ ਬੇਰਹਿਮੀ ਦੇ ਨਾਲ ਇਨਸਾਨਾਂ ਨੂੰ, ਮਨੁੱਖਤਾ ਨੂੰ ਕਤਲ ਕਰਦੇ ਹੈ, ਉਹਨਾਂ ਤੋਂ ਹਰ ਸਮੇਂ ਹੀ ਲੋਕਾਂ ਨੂੰ ਖਤਰਾ ਰਹਿੰਦਾ ਹੈ ਕਿ ਕਿਸੇ ਸਮੇਂ ਵੀ ਇਸ ਕਿਸਮ ਦੇ ਜਿਹੜੇ ਕ੍ਰਿਮੀਨਲ ਲੋਕ ਹੈ, ਕਤਲ ਕਰਨ ਵਾਲੇ ਲੋਕ ਹੈ, ਹੋ ਸਕਦਾ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਹੋਰ ਦਾ ਵੀ ਉਹ ਕਤਲ ਕਰ ਦੇਣ, ਕਿਸੇ ਨਾ ਕਿਸੇ ਹੋਰ ਨੂੰ ਮੌਤ ਦੇ ਘਾਟ ਉਤਾਰ ਦੇਣ। ਇਸ ਗੱਲ ਨੂੰ ਲੈ ਕੇ ਲਗਾਤਾਰ ਪਿੰਡ ਦੇ ਵਿੱਚ ਸਹਿਮ ਵੀ ਬਹੁਤ ਵੱਡੀ ਪੱਧਰ ਤੇ ਪਾਇਆ ਹੋਇਆ ਹੈ ਤੇ ਪਿੰਡ ਦੇ ਵਿੱਚ ਇਸ ਗੱਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੇ ਬਹੁਤ ਵੱਡੀ ਪੱਧਰ ਤੇ ਰੋਸ ਹੈ ਕਿ 4.5 ਮਹੀਨੇ ਬੀਤਣ ਦੇ ਬਾਵਜੂਦ ਵੀ ਜਿਹੜੀ ਪੁਲਿਸ ਦਾ ਇਹ ਕੰਮ ਹੈ ਕਿ ਉਹਨਾਂ ਨੇ ਇਹੋ ਜਿਹੇ ਮਤਲਬ ਜਿਹੜੇ ਕ੍ਰਿਮੀਨਲ ਲੋਕ ਹੈ, ਜਿਹੜੇ ਇਸ ਕਿਸਮ ਦੀਆਂ ਕਰਤੂਤਾਂ ਕਰਨ ਵਾਲੇ ਲੋਕ ਹੈ, ਤੇ ਪੁਲਿਸ ਪ੍ਰਸ਼ਾਸਨ ਦੀ ਇਹਨਾਂ ਮਸਲਿਆਂ ਨੂੰ ਲੈ ਕੇ ਮੁੱਖ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਨੇ ਇਹੋ ਜਿਹੇ ਕਤਲ ਕਰਨ ਵਾਲੇ ਲੋਕਾਂ ਨੂੰ ਫੌਰੀ ਤੌਰ ਤੇ ਉਹਨਾਂ ਦੀ ਪੜਤਾਲ ਕਰਕੇ ਫੌਰੀ ਤੌਰ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸੀਕਾਂ ਦੇ ਪਿੱਛੇ ਬੰਦ ਕਰਨਾ ਹੁੰਦਾ ਹੈ। ਪਰ 4.5 ਮਹੀਨੇ ਬੀਤਣ ਦੇ ਬਾਵਜੂਦ ਵੀ ਇਸ ਗੱਲ ਦੇ ਵਿੱਚ ਪੰਜਾਬ ਦੀ ਸਰਕਾਰ ਵੀ ਨਾਕਾਮ ਹੈ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਵੀ ਨਾਕਾਮ ਹੈ। ਇਸ ਕਰਕੇ ਇਸ ਮਸਲੇ ਨੂੰ ਹੱਲ ਕਰਾਉਣ ਵਾਸਤੇ ਜਿੱਥੇ ਪਿੰਡ ਉਸੇ ਸਮੇਂ ਤੋਂ ਚਾਰਾਜੋਈ ਕਰ ਰਿਹਾ ਹੈ, ਜਾਣੀ 22-23 ਦਿਨਾਂ ਤੋਂ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਪਿੰਡ ਦੇ ਸਹਿਯੋਗ ਦੇ ਨਾਲ, ਕਿਉਂਕਿ ਪਿੰਡ ਦੇ ਬੱਚੇ ਬੱਚੇ ਦਾ ਸਹਿਯੋਗ ਹੈ, ਉਹਦੇ ਸਹਿਯੋਗ ਦੇ ਨਾਲ 22-23 ਦਿਨਾਂ ਤੋਂ ਸਿਟੀ ਥਾਣਾ ਬੁਢਲਾਡਾ ਦੇ ਅੱਗੇ ਮੋਰਚਾ ਲੱਗਿਆ ਹੋਇਆ ਹੈ ਕਿ ਇਹਨਾਂ ਕਾਤਲਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਸੀਖਾਂ ਦੇ ਪਿੱਛੇ ਬੰਦ ਕੀਤਾ ਜਾਵੇ, ਕਿਉਂਕਿ ਇਸ ਸਮੇਂ ਦੇ ਦੌਰਾਨ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਵੱਖ-ਵੱਖ ਸਮਿਆਂ ਤੇ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਅਸੀਂ ਮਸਲੇ ਨੂੰ ਹੱਲ ਕਰ ਰਹੇ ਹਾਂ, ਅਸੀਂ ਥੋੜ੍ਹੇ ਦਿਨਾਂ 'ਚ ਮਸਲਾ ਹੱਲ ਕਰ ਦਿਆਂਗੇ। ਇਹ ਪੁਲਿਸ ਪ੍ਰਸ਼ਾਸਨ ਦੇ ਇਸ ਵਿਸ਼ਵਾਸ ਕਰਕੇ ਅਸੀਂ ਜਾਣੀ ਆਪਦਾ ਸੰਘਰਸ਼ ਹੈ ਜਿਹੜਾ ਉਹ ਅਜੇ ਤੱਕ ਤੇਜ਼ ਨਹੀਂ ਕੀਤਾ ਹੈ। ਇਸ ਕਰਕੇ ਅੱਜ ਐਸਐਸਪੀ ਸਾਹਿਬ ਨਾਨਕ ਸਿੰਘ ਜੀ ਆ ਕੇ ਗਏ ਹੈ, ਆਪਦੀ ਸਾਰੀ ਗੱਲਬਾਤ ਇਸ ਇਕੱਠ ਨੂੰ ਦੱਸ ਕੇ ਗਏ ਹੈ, ਮਸਲਾ ਹੱਲ ਕਰਨ ਬਾਰੇ ਕਹਿ ਕੇ ਗਏ ਹੈ ਕਿ ਅਸੀਂ ਛੇਤੀ ਤੋਂ ਛੇਤੀ ਜਿਹੜਾ ਮਸਲਾ ਹੈ ਉਹ ਹੱਲ ਕਰਾਂਗੇ। ਪਿੰਡ ਦੇ ਵਿੱਚ ਪੁਲਿਸ ਪ੍ਰਸ਼ਾਸਨ ਆਊਗਾ, ਪਿੰਡ ਦੇ ਵਿੱਚ ਪੁਲਿਸ ਪ੍ਰਸ਼ਾਸਨ ਆ ਕੇ ਇਕੱਲੇ ਇਕੱਲੇ ਵਿਅਕਤੀ ਤੋਂ ਇਸ ਗੱਲ ਦੀ ਪੜਤਾਲ ਕਰੂਗਾ ਗੁਪਤ ਤੌਰ ਤੇ, ਜਾਣੀ ਇਹ ਕਰਕੇ ਇਹ ਸਾਰਾ ਕੁਝ ਉਹ ਕਹਿ ਕੇ ਗਏ ਹੈ ਕਿ ਅਸੀਂ ਆਹ ਸਾਰਾ ਜਾਣੀ ਕਰਕੇ ਉਦੋਂ ਬਾਅਦ ਇਹ ਮਸਲਾ ਹੱਲ ਕਰਾਂਗੇ। ਇਸ ਕਰਕੇ ਅਸੀਂ ਭਾਵੇਂ ਪੁਲਿਸ ਪ੍ਰਸ਼ਾਸਨ ਨੂੰ ਉਸੇ ਸਮੇਂ ਇਹ ਗੱਲ ਦੱਸਤੀ ਸੀ ਕਿ ਲੋਕ ਇੱਥੇ ਇਸ ਪਿੰਡ ਦਾ ਬੱਚਾ ਬੱਚਾ, ਇਸ ਪਿੰਡ ਦੇ ਪਰਿਵਾਰ, ਇਸ ਪਿੰਡ ਦੀਆਂ ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ, ਜਾਣੀ ਹਰ ਪਿੰਡ ਦਾ ਬੱਚਾ ਬੱਚਾ ਇਸ ਸੰਘਰਸ਼ ਦੇ ਵਿੱਚ ਆਉਣ ਦੇ ਲਈ ਤਿਆਰ ਹੈ। ਤੇ ਅਸੀਂ ਜਿਵੇਂ ਪ੍ਰਸ਼ਾਸਨ ਕਹਿ ਕੇ ਗਿਆ ਕਿ ਅਸੀਂ ਉਹ ਸਕਰੀਨਿੰਗ ਵਗੈਰਾ ਸਾਰਾ ਕੁਝ ਕਰਾਂਗੇ, ਉਹ ਪ੍ਰਸ਼ਾਸਨ ਕਰੇ, ਉਦੋਂ ਬਾਅਦ ਵੀ ਜੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਫਿਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੈ ਜਿਹੜਾ ਇਹ ਹੋਰ ਵੀ ਤੇਜ਼ ਕਰਾਂਗੇ। ਧੰਨਵਾਦ।
ਅੱਜ ਜਿਹੜਾ ਇਕੱਠ ਹੋਇਆ ਹੈਗਾ, ਤਕਰੀਬਨ 10-11 ਦੀ ਰਾਤ ਨੂੰ ਸਾਡੇ ਪਿੰਡ ਦੇ ਵਿੱਚ ਦੋ ਕਤਲ ਹੋਏ ਸੀ, ਉਹ ਵੀ ਬਹੁਤ ਘਿਨਾਉਣੇ।
ਸੁੱਤੇ ਪਏ ਜੰਗੀਰ ਸਿੰਘ ਅਤੇ ਰਣਜੀਤ ਕੌਰ ਨੂੰ ਸੁੱਤੇ ਪਿਆਂ ਨੂੰ ਤੇਜ਼ ਧਾਰ ਹਥਿਆਰਾਂ ਨਾਲ ਵੱਢਿਆ ਗਿਆ ਸੀ, ਜਿਸ ਦੀ ਅੱਜ ਤੱਕਰ ਕੋਈ ਵੀ ਕਾਤਲ ਦਾ ਸੁਰਾਗ ਪੁਲਿਸ ਨੂੰ ਮਿਲਿਆ ਨਹੀਂ ਅਤੇ ਖਾਲੀ ਹੱਥ ਅੱਜ ਤੱਕ ਰਹੇ ਹੈਗੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜੇ ਭਗਵੰਤ ਮਾਨ ਸਰਕਾਰ ਤੱਕ ਇਹ ਬਾਈਟ ਪਹੁੰਚਦੀ ਹੈ, ਖਬਰ ਪਹੁੰਚਦੀ ਹੈ, ਤਾਂ ਅਸੀਂ ਉਹ ਤੋਂ ਜ਼ਰੂਰ ਮੰਗ ਕਰਦੇ ਹਾਂ ਕਿ ਮਾਨ ਸਾਹਿਬ, ਗੱਲਾਂ ਸਾਡੇ ਨਾਲੋਂ ਤੂੰ ਬਹੁਤ ਜ਼ਿਆਦਾ ਕਰਨ ਜਾਣਦਾ ਹੈ, ਪਰ ਜਿਹੜੀ ਸਾਡੀ ਜਾਨ ਮਾਲ ਦੀ ਰਾਖੀ ਹੈ, ਉਹ ਕਰਨ ਵਿੱਚ ਤੁਸੀਂ ਫੇਲ ਹੋ। 4 ਮਹੀਨਿਆਂ ਤੋਂ ਸਾਰਾ ਪਿੰਡ ਸਾਡਾ ਖੌਫ ਨਾਲ ਡਰਿਆ ਹੋਇਆ ਹੈਗਾ ਅਤੇ ਗੁੱਸੇ 'ਚ ਹੈ। ਤਕਰੀਬਨ 20-22 ਦਿਨਾਂ ਤੋਂ ਅਸੀਂ ਥਾਣੇ ਦੇ ਬਾਹਰ 'ਚ ਧਰਨਾ ਦਿੱਤਾ ਹੋਇਆ ਹੈ ਅਤੇ ਸਾਡਾ ਹਜੇ ਵੀ ਮਸਲਾ ਜਿਹੜਾ ਹੈ, ਉਹ ਹੱਲ ਨਹੀਂ ਹੋ ਰਿਹਾ। ਸੋ ਸਰਕਾਰ ਜਾਨ ਮਾਲ ਦੀ ਰਾਖੀ ਵਾਸਤੇ ਵਚਨਬੱਧ ਸਭ ਤੋਂ ਪਹਿਲਾਂ ਹੁੰਦੀ ਹੈ। ਮਾਨ ਸਾਹਿਬ, ਤੇਰੀ ਸਰਕਾਰ ਇਸ ਕੰਮ 'ਚ ਫੇਲ ਹੈ, ਜਿਹੜੀ ਸਾਡੀ ਜਾਨ ਮਾਲ ਦੀ ਰਾਖੀ ਨਹੀਂ ਕਰ ਸਕੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਨਗਰ ਦਾ ਇਕੱਠ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ, ਜੋ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਇਹ ਇਕੱਠ ਹੋਇਆ ਹੈ, ਇਹ ਇਕੱਠ ਪ੍ਰਧਾਨ ਜੰਗੀਰ ਸਿੰਘ, ਬੀਬੀ ਰਣਜੀਤ ਕੌਰ ਦੇ ਕਤਲ ਨੂੰ ਲੈ ਕੇ ਹੋਇਆ ਹੈ। ਜੋ ਇਹ ਕਤਲ ਹੋਏ ਹਨ, ਬਹੁਤ ਹੀ ਨਿੰਦਣਯੋਗ ਅਤੇ ਘਿਨਾਉਣੇ ਤਰੀਕੇ ਨਾਲ ਕੀਤੇ ਗਏ ਹਨ। ਸੋ ਅੱਜ 4 ਮਹੀਨਿਆਂ ਦੇ ਕਰੀਬ ਹੋ ਚੁੱਕੇ ਨੇ। ਸੋ ਇਸ ਵਿਸ਼ੇ ਨੂੰ ਮੁੱਖ ਰੱਖਦੇ ਹੋਏ ਅੱਜ ਐਸਐਸਪੀ ਸਰਦਾਰ ਨਾਨਕ ਸਿੰਘ ਸਾਡੇ ਵਿੱਚ ਪਹੁੰਚੇ ਸਨ। ਸੋ ਪਿੰਡ ਨੂੰ ਵਿਸ਼ਵਾਸ ਦਿਵਾ ਕੇ ਗਏ ਹਨ ਕਿ ਜਲਦੀ ਤੋਂ ਜਲਦੀ, ਮਤਲਬ ਜੋ ਇਹ ਮਸਲਾ ਹੈ, ਉਹ ਕਤਲ ਹੈ, ਕਢਵਾਏ ਜਾਣਗੇ। ਸੋ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਅੱਗੇ, ਮਤਲਬ ਸਰਕਾਰ ਅੱਗੇ, ਸਰਕਾਰ ਤੱਕ ਆਵਾਜ਼ ਪਹੁੰਚੇ ਨਗਰ ਦੀ ਚੈਨਲਾਂ ਦੇ ਮਾਧਿਅਮ ਰਾਹੀਂ, ਤਾਂ ਜੋ ਇਹ ਜਲਦੀ ਤੋਂ ਜਲਦੀ ਸੰਕਟ ਹੈ ਪਿੰਡ ਦੇ ਉੱਪਰ, ਤਾਂ ਇਹ ਹੱਲ ਹੋ ਸਕੇ, ਪਿੰਡ ਇਸ ਸਹਿਮ ਦੇ ਵਿੱਚੋਂ ਨਿਕਲ ਸਕੇ, ਇਸ ਕਤਲਾਂ ਦੀ ਗੁੱਥਲੀ ਸੁਲਝ ਸਕੇ। ਸੋ ਇੰਨੇ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੰਸਰਾਜ ਵੀ ਕੋਲੇ ਖੜਾ, ਜੱਗਾ ਵੀ ਕੋਲੇ ਹੈ। ਸੂਚ ਇਹ ਕਿਹਾ ਸੀ ਪੀਟੀਸੀ ਵਾਲਿਆਂ ਨੂੰ ਔਰ ਝਾੜ ਵੀ ਪਾਈ ਤੀ ਉਹਨਾਂ ਨੇ, ਬਾਈਟ ਵੀ ਲਈ ਸੀ। ਆ ਇੰਟਰਵਿਊ ਜੀ ਜਿਹੜੀ ਹੁਣ ਲਈ ਜਾਂਦੇ ਨੇ। ਮਾਂ ਦਾ ਪੁੱਤ ਕਹਿੰਦਾ, ਨਾ ਤਾਂ ਅਸੀਂ ਡਰੀਏ, ਨਾ ਵਿਕੀਏ, ਨਾ ਝੁਕੀਏ, ਆਲੇ ਕੌਡੀ ਛਿੱਕੇ ਕੌਡੀ। ਅਜੇ ਤੱਕ ਤਾਂ ਪਹੁੰਚੇ ਨਹੀਂ, ਜੇ ਪਹੁੰਚ ਗਏ ਆਪਾਂ ਆਪਦੇ ਸ਼ਬਦ ਵਾਪਸ ਲੈ ਲਾਂਗੇ। ਮੇਰੀ ਬੇਨਤੀ ਹੈ ਵੀ ਹੰਸਰਾਜ ਉਹਦਾ ਜ਼ਿਕਰ ਜ਼ਰੂਰ ਕਰਨਾ, ਕਿਉਂਕਿ ਇਹਨਾਂ ਦੀ ਪਾਰਟੀ ਹੈ। ਨਹੀਂ ਦੇਖ ਲਾ, ਮੈਂ ਤਾਂ ਖਡੂਰ ਸਾਹਿਬ ਵੀ ਜਾਣਾ ਹੈ ਤੇ ਮੈਂ ਸੰਗਰੂਰ ਵੀ ਜਾਣਾ ਹੈ। ਉੱਥੇ ਜੇ ਪੀਸੀ ਦੇ ਵਿੱਚ ਬੈਠ ਗਿਆ ਕਿਤੇ ਉਹਨਾਂ ਦੇ ਬਰਾਬਰ, ਬੀਬੀ ਪਰਮਜੀਤ ਕੌਰ ਖਾਲੜਾ ਦੇ ਬਰਾਬਰ ਜਾਂ ਸਿਮਰਨਜੀਤ ਮਾਨ ਦੇ ਬਰਾਬਰ ਟਾਈਮ ਮਿਲ ਗਿਆ, ਮੈਂ ਫਿਰ ਫੱਟੇ ਚੱਕੂ ਪੀਟੀਸੀ ਦੇ। ਆਹ ਗੱਲ ਦੱਸ ਦਿਓ ਉਹਨਾਂ ਨੂੰ, ਕਿਉਂਕਿ ਇਹ ਗੱਲ ਜਾਣੀ ਹੈ, ਇਹ ਭੁੱਲ ਲੁਕੋਇਓ ਨਾ, ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 10-11 ਜਨਵਰੀ ਦੀ ਰਾਤ ਨੂੰ, ਲੋਹੜੀ ਤੋਂ ਇੱਕ ਰਾਤ ਪਹਿਲਾਂ, ਜਦੋਂ ਕਿ ਸਾਰੇ ਲੋਕ ਖੁਸ਼ੀਆਂ ਮਨਾ ਰਹੇ ਸੀ, ਕਿਉਂਕਿ ਕਿਸੇ ਨਾ ਕਿਸੇ ਪਰਿਵਾਰ ਦੇ ਵਿੱਚ ਕੋਈ ਧੀਆਂ ਦੀ ਲੋਹੜੀ ਮਨਾਉਂਦਾ ਹੈ ਤੇ ਕੋਈ ਪੁੱਤਾਂ ਦੀ ਲੋਹੜੀ ਮਨਾਉਂਦਾ ਹੈ। ਕਈ ਲੋਹੜੀ ਵਾਲੀ ਰਾਤ ਨੂੰ ਹੀ ਮਨਾਉਂਦੇ ਨੇ, ਕਈ ਪਹਿਲਾਂ ਮਨਾ ਲੈਂਦੇ ਨੇ। ਪਰ ਬਹੁਤ ਦੁੱਖ ਹੋਇਆ ਕਿ ਸਤਿਕਾਰਯੋਗ ਬਾਬਾ ਕਿਸ਼ੋਰ ਦਾਸ ਜੀ ਦੇ ਸਾਬਕਾ ਪ੍ਰਧਾਨ, ਜਿਹੜੇ ਸਵੇਰੇ ਹੀ ਉੱਠ ਕੇ ਗਊਆਂ ਦੀ ਸੇਵਾ ਕਰਨ ਜਾਂਦੇ ਹੁੰਦੇ, ਉਹਨਾਂ ਦਾ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ, ਉਹ ਵੀ ਇੰਨਾ ਬੇਰਹਿਮੀ ਦੇ ਨਾਲ। ਜਿਹੜੀਆਂ ਉਹ ਲੋਹੜੀ ਦੀਆਂ ਖੁਸ਼ੀਆਂ ਸੀ, ਸਾਰੇ ਨਗਰ ਦੇ ਵਿੱਚ ਗਮੀਆਂ ਦੀਆਂ ਤਬਦੀਲ ਹੋ ਗਈਆਂ। ਸਾਰਾ ਨਗਰ ਡਰ ਗਿਆ, ਸਹਿਮ ਗਿਆ। ਅੱਜ ਵੀ ਉਹ ਡਰ ਤੇ ਸਹਿਮ ਮੁੱਕਿਆ ਨਹੀਂ, ਜਿਹਦੀ ਜਗਦਾ ਜਾਗਦਾ ਮਿਸਾਲ ਹੈ ਕਿ ਆਪਣੇ ਨਗਰ ਦੇ ਸੁਣਦੇ ਹੁੰਦੇ ਸੀਗੇ ਪਹਿਲਾਂ ਕਿ ਟਰਾਂਸਫਾਰਮਰਾਂ ਚੋਂ ਤੇਲ ਕੱਢ ਲਿਆ, ਇੱਥੋਂ ਤੱਕ ਕਿ ਮੋਟਰਾਂ ਵੀ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਕਿ ਮੋਟਰਾਂ ਵੀ ਕੱਢ ਕੇ ਲਿਜਾਣ ਲੱਗ ਗਏ ਖੇਤਾਂ ਚੋਂ। ਲੋਕ ਸਾਡੇ ਇੰਨੇ ਡਰੇ ਹੋਏ ਨੇ, ਖੇਤਾਂ 'ਚ ਨਹੀਂ ਜਾ ਰਹੇ ਰਾਤ ਨੂੰ, ਬਾਰ ਨਹੀਂ ਖੋਲ੍ਹਦੇ। ਪੁਲਿਸ ਪ੍ਰਸ਼ਾਸਨ ਤੱਕ ਬਹੁਤ ਚਾਰਾਜੋਈ ਕੀਤੀ, ਜਦੋਂ ਕੁਝ ਹੱਥ ਨਾ ਲੱਗਿਆ ਤਾਂ ਸਮੁੱਚੇ ਨਗਰ ਨੇ ਏਕਤਾ ਕੀਤੀ ਹੈ, ਥਾਣੇ ਦੇ ਬਾਹਰ 'ਚ ਧਰਨਾ ਲਾਇਆ ਹੈ, ਵੱਡਾ ਐਕਸ਼ਨ ਕਰਨ ਦੀ ਵੀ ਤਿਆਰੀ ਹੈ ਜੇ ਪੁਲਿਸ ਪ੍ਰਸ਼ਾਸਨ ਇਹਨਾਂ ਕਾਤਲਾਂ ਨੂੰ ਫੜਦਾ ਨਹੀਂ। ਪਰ ਜਦੋਂ ਨਗਰ ਦਾ ਏਕਾ ਹੋ ਗਿਆ, ਸਾਨੂੰ ਪੂਰਾ ਭਰੋਸਾ ਹੈ ਕਿ ਨਗਰ ਦੇ ਏਕਤਾ ਅੱਗੇ ਵੱਡੇ ਵੱਡੇ ਝੁਕ ਜਾਂਦੇ ਨੇ ਤੇ ਝੁਕਣਗੇ, ਕਾਤਲ ਫੜੇ ਜਾਣਗੇ, ਫੜਵਾ ਕੇ ਰਹਾਂਗੇ। ਸੋ ਇੰਨੀਆਂ ਹੀ ਗੱਲਾਂ ਨਾਲ ਮੈਂ ਜਿੱਥੇ ਇਸ ਚੈਨਲ ਦਾ ਧੰਨਵਾਦ ਕਰਦਾ, ਪੀਟੀਸੀ ਵਾਲਿਆਂ ਨਾਲ ਵੀ ਅੱਜ ਵੀ ਮੇਰੀ ਗੱਲ ਹੋਈ ਸੀ, ਕਹਿੰਦੇ ਸੁਖਬੀਰ ਬਾਦਲ ਆ ਰਿਹਾ ਹੈ। ਮੈਂ ਸੁਖਬੀਰ ਬਾਦਲ ਨੇ ਤਾਂ 12 ਵਜੇ ਆਉਣਾ ਹੈ। ਉਹ ਅਸੀਂ ਤਾਂ ਤੜਕੇ ਦੇ ਇਕੱਠੇ ਬੈਠੇ ਆ ਉਰੇ, ਤੜਕੇ ਦੇ ਬੈਠੇ ਆ ਇਕੱਠੇ ਹੋਏ, ਤੁਸੀਂ ਵਾਈਟ ਲੈ ਕੇ ਵਗ ਜਾਓ। ਪਹਿਲਾਂ ਵਾਲੀ ਵਾਈਟ ਵੀ ਨਹੀਂ ਪਾਈ, ਜਿਹੜਾ ਪਹਿਲਾਂ ਵਾਈਟ ਲਈ ਸੀ ਸਾਡੇ ਜਗਮੇਲ ਸਿੰਘ ਖਾਲਸੇ ਦੀ।
ਹਰਸਿਮਰਤ ਦੀ ਹਾਜ਼ਰੀ ਸਰਦੂਲਗੜ੍ਹ।
ਇਹਦੇ 'ਚ ਕੋਈ ਸ਼ੱਕ ਨਹੀਂ, ਬੀਬਾ ਹਰਸਿਮਰਤ ਕੌਰ ਬਾਦਲ ਨੂੰ ਵੀ ਅਸੀਂ ਮਿਲੇ ਸੀ।
ਝਾੜ ਪਾਈ ਆ।
ਉਹਨਾਂ ਨੇ ਐਸਐਸਪੀ ਸਾਹਿਬ ਨੂੰ ਵੀ ਫੋਨ ਤੇ ਕਿਹਾ ਸੀ ਕਿ ਅਹਿਮਦਪੁਰ ਦੇ ਵਿੱਚ ਅਹਿਮਦਪੁਰ ਦੇ ਵਿੱਚ ਜੋ ਕਤਲ ਹੋਏ ਨੇ, ਉਹ ਕਤਲਾਂ ਦੀ ਛਾਣਬੀਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਇੰਨਾ ਇਕੱਠ ਬੁਢਲਾਡੇ ਵੀ ਨਹੀਂ ਹੋਣਾ।
ਤੇ ਚੈਨਲ ਨੂੰ ਵੀ ਝਾੜ ਪਾਈ ਸੀ ਬੀਬਾ ਜੀ ਨੇ ਕਿ ਤੁਸੀਂ ਇਸ ਤਰ੍ਹਾਂ ਦੇ ਕਤਲਕਾਂਡ ਹੋ ਜਾਣ, ਤੁਸੀਂ ਉਹ ਆਵਾਜ਼ ਨਾ ਚੱਕੋ, ਇਹ ਚੰਗੀ ਗੱਲ ਨਹੀਂ, ਇਹਨਾਂ ਦੀ ਸਵੇਰੇ ਜਾ ਕੇ ਆਵਾਜ਼ ਚੱਕੋ। ਪਰ ਬੜੇ ਦੁੱਖ ਦੀ ਗੱਲ ਹੈ, ਜਿਹੜਾ ਪੀਟੀਸੀ ਨਿਊਜ਼ ਚੈਨਲ ਹਜੇ ਤੱਕ ਸਾਡੇ ਕੋਲ ਪਹੁੰਚਿਆ ਨਹੀਂ, ਭਾਵੇਂ ਕਹੀ ਜਾਂਦੇ ਨੇ ਕਿ ਅਸੀਂ ਆ ਗਏ, ਆ ਗਏ, ਆ ਗਏ। ਜਾਂ ਤਾਂ ਫਿਰ ਜਿਹੜੀ ਸ਼ੰਕਾ ਹੁੰਦੀ ਹੈ ਉਹ ਸਹੀ ਹੈ, ਜਿਸ ਤਰ੍ਹਾਂ ਜਗਮੇਲ ਸਿੰਘ ਕਹਿ ਰਿਹਾ ਹੈ, ਜਾਂ ਫਿਰ ਸਰਕਾਰ ਦਾ ਦਬਾਅ ਹੈ ਕਿ ਜਿਹੜੇ ਦੂਜੇ ਚੈਨਲ ਆ ਨਹੀਂ ਰਹੇ, ਕਿ ਉਹ ਸਰਕਾਰ ਦੇ ਦਬਾਅ ਦੇ ਤਹਿਤ ਸੱਚ ਨੂੰ ਡਲੇ ਵੱਜਦੇ ਨੇ। ਇਹ ਗੱਲ ਕਹਿ ਸਕਦੇ ਹਾਂ ਆਪਾਂ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਕਰਦਾ ਚੈਨਲ ਦਾ ਵੀ ਤੇ ਮੇਰੇ ਨਗਰ ਨਿਵਾਸੀਆਂ ਦਾ ਵੀ, ਤੇ ਸਾਰਿਆਂ ਨੂੰ ਬੇਨਤੀ ਆ 5-7 ਮਿੰਟ ਹੋਰ ਬੈਠ ਕੇ, ਕਿਉਂਕਿ ਦੂਸਰੇ ਚੈਨਲ ਵਾਲੇ ਵੀ ਆਏ ਨੇ, ਉਹਨਾਂ ਦਾ ਸੁਣ ਕੇ ਜਾਣਾ ਆਪਾਂ ਨੇ। ਧੰਨਵਾਦ ਜੀ।
ਆ ਰੱਖੋ ਬੈਠ।